ਸਤਿ ਸ੍ਰੀ ਅਕਾਲ ਜੀ, ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫੇਰ ਜਿਹੜੀ ਕਣਕ ਰਹਿ ਗਈ, ਦੁਬਾਰਾ ਫੇਰ ਡਏ ਆਂ ਬੀਜਣ। ਕੁਛ ਉਦਣ ਬੀਜ ਲਈ ਤੇ ਅੱਜ ਫੇਰ ਡਏ ਆਂ ਦੁਬਾਰਾ ਬੀਜਣ, ਜਿੰਨੀ ਕੁ ਰਹਿ ਗਈ। ਕੁਛ ਅਜੇ ਵੀ ਰਹਿ ਗਿਆ ਅੱਧਾ ਕਿੱਲਾ ਥਾਂ ਗਿੱਲਾ ਆ, ਉਹ ਬਾਅਦ 'ਚ ਬੀਜਾਂਗੇ ਹੁਣ। ਜਿੱਥੇ ਕਣਕ ਡਏ ਆਂ ਬੀਜਣ, ਇੱਥੇ 10-10 ਫੁੱਟ ਪਾਣੀ ਸੀ। ਇਹ ਬੜੀ ਔਖੀ ਵੱਤਰ ਆਈ ਹੈ ਪੈਲੀ, ਬੜੇ ਦਿਨ ਲੱਗ ਗਏ ਇਹਨੂੰ। ਚਾਰ ਚਾਰ ਪੰਜ ਪੰਜ ਵਾਰਾਂ ਵਾਹੁਣਾ ਪਿਆ ਪੈਲੀ ਨੂੰ। ਆਹ ਥੱਲੇ ਅੱਜ ਹੱਲਾਂ ਨਾਲ ਥਾਂ ਫੋਲਿਆ ਅੱਜ। ਇਹਨੂੰ ਅੱਜ ਥੋੜ੍ਹਾ ਥੋੜ੍ਹਾ ਫੋਲਿਆ, ਫੇਰ ਵੀ ਟਰੈਕਟਰ ਔਖਾ ਹੀ ਤੁਰਦਾ ਹੈ। ਤੇ ਮਾੜਾ ਮਾੜਾ ਟਿੱਲਰਾਂ ਦੇ ਨਾਲ ਫੋਲਿਆ ਇਹਨੂੰ। ਉਹ ਕੁਛ ਰੁੱਖ ਡਿੱਗੇ ਵਿੱਚੋਂ। ਆਹ ਲਾਗੇ ਸਾਡੇ ਗੁਆਂਢੀ ਆ, ਉਹਨਾਂ ਦਾ ਗੰਨਾ ਹੀ ਗੰਨਾ ਵਾਹੁਣਾ ਪਿਆ ਵਿੱਚ, ਗੰਨਾ ਕੂੜਾ ਹੀ ਹੋ ਗਿਆ ਏ। ਤੇ ਗੰਨਾ ਵਿੱਚੇ ਵਾਹੁਣਾ ਪਿਆ ਉਹਨਾਂ ਨੂੰ। ਹੁਣ ਥਾਂ ਕੱਲ੍ਹ ਫੇਰ ਇਹਨੂੰ ਵਾਹਾਂਗੇ ਤੇ ਫੇਰ ਇਹ ਵੱਤਰ ਆਊਗਾ, ਫੇਰ ਇਹਨੂੰ ਬੀਜਾਂਗੇ। ਆਹ ਵੱਤਰ ਆ ਗਿਆ ਸਾਰਾ। ਵੱਡੇ ਟਰੈਕਟਰ ਕਰਕੇ ਸਫਾਈ ਬੜੀ ਆਉਂਦੀ ਆ, ਵੀ ਵੱਡੇ ਟਰੈਕਟਰ ਕਰਕੇ ਸਫਾਈ ਬੜੀ ਜ਼ਿਆਦਾ ਹੁੰਦੀ ਆ। ਛੋਟਾ ਟਰੈਕਟਰ ਔਖਾ ਹੁੰਦਾ, ਕੁੱਟਦਾ ਬੜਾ ਪੈਲੀ 'ਚ, ਇੱਕ ਉਹਦਾ ਤੋਰਾ ਘੱਟ ਹੁੰਦਾ। ਇੱਕ ਮਿੰਟ। ਠੀਕ। ਕੋਰਾਂ ਬੰਦ ਹੋ ਗਈਆਂ ਅਜੇ ਵੀ ਥਾਂ ਗਿੱਲੇ ਕਰਕੇ ਨਾ, ਤੇ ਕਣਕ ਭਰ ਗਈ ਕੋਰ ਦੇ ਵਿੱਚ ਪੂਰੀ। ਪਾਈਪਾਂ ਪੂਰੀਆਂ ਫੁੱਲ ਹੋ ਗਈਆਂ, ਥਾਂ ਗਿੱਲਾ, ਅਜੇ ਵੀ ਗਿੱਲਾ ਥਾਂ। ਇੱਕ ਸਾਡਾ ਸੋਲਰ ਉਧਰ ਖਰਾਬ ਹੋਇਆ ਸੀ, ਇੱਕ ਇੱਥੇ ਖਰਾਬ ਹੋ ਗਿਆ। ਆਹ ਵੇ ਲਾਗੇ ਇੱਕ ਮੁੰਡਾ ਰਾ ਸਕਿਆ, ਉਹਦਾ ਕਮਾਦ ਹੀ ਪੂਰਾ ਗਲ ਗਿਆ, ਗਲ ਕੇ ਤੇ ਥੱਲੇ ਡਿੱਗ ਪਿਆ ਗੰਨਾ, ਕੂੜਾ ਹੀ ਹੋ ਗਿਆ ਹੁਣ। ਤੇ ਜੇ ਥਾਂ ਵੀ ਗਿੱਲਾ, ਪੈਲੀ ਵੀ ਬੜੀ ਔਖੀ ਵਗਣੀ ਏ। ਰਿੱਬ ਜੰਮੀ ਵਿੱਚ।
ਬੜੀ ਬੜੀ ਰਿੱਬ ਜੰਮੀ, ਕਿੰਨੀ ਕਿੰਨੀ ਮਿੱਟੀ। ਆਹ ਲਾਵਾਂਗੇ ਤੇ ਫਿਰ ਕਿੰਨੀ ਕਿੰਨੀ ਤੇ ਰਿੱਬ ਜੰਮ ਗਈ। ਥੱਲੇ ਲੱਭਦੀਆਂ ਨਹੀਂ ਪਲੇਟਾਂ ਸੋਲਰ ਦੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ ਜੀ, ਚੜ੍ਹਦੀ ਕਲਾ 'ਚ ਜੀ। ਤੇ ਅੱਜ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ ਅਲਮਾਰੀ ਦੀ, ਬੱਚਿਆਂ ਦੀ ਕਰਨੇ ਸੀ ਕੱਪੜੇ ਸੈੱਟ, ਕਿਉਂਕਿ ਗਰਮੀਆਂ ਵਾਲੇ ਕੱਪੜੇ ਕੱਢ ਕੇ ਰੱਖਤੇ ਆ ਬੈੱਡ 'ਚ, ਤੇ ਹੁਣ ਸਿਆਲ ਵਾਲੇ ਕੱਢ ਕੇ ਧੁੱਪ ਲਵਾ ਲਈ ਆ, ਤੇ ਹੁਣ ਕਰਾਂਗੇ ਅਲਮਾਰੀ 'ਚ ਸੈੱਟ। ਤੇ ਵੇਖ ਸਕਦੇ ਜੇ ਬੱਚਿਆਂ ਦੀ ਅਲਮਾਰੀ ਕਰਤੀ ਆ ਖਾਲੀ। ਅੱਗੇ ਸਾਰੇ ਰੱਖ ਲਏ ਆ ਕੱਪੜੇ, ਹੁਣ ਇਹਨਾਂ ਨੂੰ ਤਹਿ ਲਾ ਕੇ ਵੱਖਰੇ ਰੱਖਾਂਗੇ, ਨਵੇਂ ਵੱਖਰੇ, ਪੁਰਾਣੇ ਵੱਖਰੇ, ਤੇ ਗੁੜੀਆ ਦੇ ਵੱਖਰੇ ਤੇ ਬੇਟੇ ਦੇ ਵੱਖਰੇ। ਤੇ ਬਣੇ ਰਹੋ ਜੀ ਨਾਲ, ਸਪੋਰਟ ਦਿਓ ਜੀ ਪੂਰੀ, ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਜੀ, ਤੇ ਕਮੈਂਟਾਂ 'ਚ ਦੱਸਿਆ ਕਰੋ ਜੀ ਤੁਹਾਨੂੰ ਕਿੱਦਾਂ ਦਾ ਲੱਗਦਾ ਵਲੌਗ। ਤੇ ਬਣੇ ਰਹੋ ਜੀ ਨਾਲ। ਕੱਪੜੇ ਹੋ ਗਏ ਜੀ ਡਨ।